ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ ਜੀ। ਥੰਬਨੇਲ ਦੇਖ ਕੇ ਆਪ ਸਾਰਿਆਂ ਨੂੰ ਪਤਾ ਚੱਲ ਗਿਆ ਹੋਣਾ ਹੈ ਕਿ ਅੱਜ ਦੀ ਵੀਡੀਓ ਕਿਸ ਸੰਬੰਧ ਵਿੱਚ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਇੱਕ ਰਿਕੁਐਸਟ ਹੈ, ਵੀਡੀਓ ਨੂੰ ਪੂਰਾ ਹੀ ਦੇਖਿਓ, ਨਾਲ ਹੀ ਤੁਸੀਂ ਵੀਡੀਓ ਨੂੰ ਸਬਸਕ੍ਰਾਈਬ ਵੀ ਕਰਿਓ ਜ਼ਰੂਰ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚਲੋ ਹੁਣ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦਾ ਵਿਚਾਰ ਇਹ ਹੈ ਜੀ, ਜਿਸ ਨੇ ਬਾਣੀ ਪੜ੍ਹਨੀ ਹੈ ਤੇ ਸੁਣਨੀ ਹੈ, ਉਹ ਤੇ ਹਜੇ ਜਾਗਿਆ ਹੀ ਨਹੀਂ, ਉਹਨੂੰ ਤੇ ਜਾਗ ਹੀ ਨਹੀਂ ਆਈ ਹੈ। ਫੇਰ ਬਾਣੀ ਪੜ੍ਹੀ ਕਿੱਦਾਂ ਜਾਵੇ ਤੇ ਸੁਣੀ ਕਿੱਦਾਂ ਜਾਵੇ? ਕੌਣ ਨਹੀਂ ਜਾਗਿਆ? ਇਨਸਾਨ ਦਾ ਆਪਣਾ ਮਨ ਨਹੀਂ ਜਾਗਿਆ। ਇਨਸਾਨ ਮਨੋਂ ਅਗਰ ਜਾਗ ਜਾਏ, ਜੇ ਉਹਦਾ ਮਨ ਜਾਗ ਜਾਏ ਨਾ, ਤੇ ਉਹ ਆਪਣੇ ਆਪ ਹੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣਾ ਥਾਂ ਬਣਾ ਸਕਦਾ ਹੈ। ਚਾਹੇ ਤੁਸੀਂ ਘਰ ਬੈਠੇ ਹੋ, ਚਾਹੇ ਤੁਸੀਂ ਬਾਹਰ ਗਏ ਹੋ, ਕਿਤੇ ਵੀ ਗਏ ਹੋ, ਅਗਰ ਤੁਹਾਡਾ ਮਨ ਜਾਗਿਆ ਹੋਇਆ ਹੈ ਨਾ, ਤੇ ਬਾਣੀ ਤੁਹਾਡੇ ਹਿਰਦੇ ਵਿੱਚ ਨਿਵਾਸ ਕਰੇਗੀ ਹੀ ਕਰੇਗੀ। ਉਹ ਗੱਲ ਅਲੱਗ ਹੈ ਕਿ ਕਈ ਦਫਾ ਸਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਅਸੀਂ ਅੰਮ੍ਰਿਤ ਵੇਲੇ ਉੱਠਣ ਦੀ ਬਹੁਤ ਹੀ ਕੋਸ਼ਿਸ਼ ਕਰਦੇ ਹਾਂ, ਸ਼ਬਦਾਂ ਦੀ ਗੂੰਜ ਸਾਡੇ ਕੰਨਾਂ ਵਿੱਚ ਪੈਂਦੀ ਹੈ, ਲੇਕਿਨ ਸਾਡਾ ਮਨ ਜਿਹੜਾ ਹੈ ਨਾ, ਉਹ ਜਾਗਦਾ ਨਹੀਂ ਹੈ। ਅਗਰ ਅਸੀਂ ਸਰੀਰਕ ਰੂਪ ਵਿੱਚ ਜਾਗ ਜਾਂਦੇ ਹਾਂ ਤੇ ਮਨੋਂ ਨਹੀਂ ਜਾਗਦੇ, ਫਿਰ ਸਾਡਾ ਬਾਣੀ ਪੜ੍ਹਨ ਦਾ ਕੀ ਫਾਇਦਾ? ਅਗਰ ਅਸੀਂ ਬਾਣੀ ਪੜ੍ਹ ਕੇ ਤੇ ਬਾਣੀ ਸੁਣ ਕੇ ਬਾਣੀ ਨੂੰ ਹਿਰਦੇ ਵਿੱਚ ਨਾ ਟਿਕਾਇਆ, ਬਾਣੀ ਦੇ ਕਹੇ ਅਨੁਸਾਰ ਅਗਰ ਨਹੀਂ ਚੱਲੇ, ਫਿਰ ਸਾਡਾ ਬਾਣੀ ਪੜ੍ਹਨ ਦਾ ਕੋਈ ਫਾਇਦਾ ਹੀ ਨਹੀਂ ਹੈ। ਜਿਸ ਦਿਨ ਅਸੀਂ ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਪ੍ਰੈਕਟੀਕਲੀ ਜ਼ਿੰਦਗੀ ਦੇ ਵਿੱਚ ਆਪਣੇ ਧਾਰਨ ਕਰਾਂਗੇ ਨਾ, ਉਸ ਦਿਨ ਤੋਂ ਵਾਹਿਗੁਰੂ ਸਾਡੀ ਅਰਦਾਸ ਪ੍ਰਵਾਨ ਕਰਦੇ ਹਨ ਆਪਣੇ ਦਰਗਾਹ ਵਿੱਚ। ਇੱਕ ਪਾਸੇ ਤੇ ਅਸੀਂ ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ ਤੇ ਦੂਸਰੇ ਪਾਸੇ ਅਸੀਂ, ਹਰ ਇਨਸਾਨ ਨਹੀਂ ਹੁੰਦਾ ਇਹੋ ਜਿਹਾ, ਕਦੀ ਕਦੀ ਕਈ ਇਹੋ ਜਿਹੇ ਵੀ ਵਿੱਚ ਹੁੰਦੇ ਹਨ ਜਿਹੜੇ ਕਿਸੇ ਦੇ ਬਣਦੇ ਕੰਮ ਨੂੰ ਵਿਗਾੜ ਦਿੰਦੇ ਹਨ। ਅਗਰ ਕਿਸੇ ਦਾ ਕੰਮ ਹੋ ਰਿਹਾ ਹੈ ਚੰਗਾ, ਤੇ ਉਹਨੂੰ ਚੁਗਲੀ ਕਰਕੇ ਖਰਾਬ ਕਰ ਦੇਣਾ, ਕੰਮ ਨੂੰ ਨਾ ਹੋਣ ਦੇਣਾ, ਇਹ ਵੀ ਸਭ ਤੋਂ ਵੱਡਾ ਪਾਪ ਹੈ, ਕਿਉਂਕਿ ਉਹਦਾ ਮਨ ਨਹੀਂ ਜਾਗਿਆ। ਧਰਮ ਦੇ ਨਾਂ ਤੇ ਉਹ ਫਿਰ ਸਮਝੋ ਕਿ ਪਖੰਡ ਕਰ ਰਿਹਾ ਹੈ। ਮਨ ਜਾਗਿਆ ਹੈ ਤੇ ਉਹ ਕਦੀ ਵੀ ਕਿਸੇ ਦਾ ਬੁਰਾ ਨਹੀਂ ਚਾਹੇਗਾ, ਸਭ ਦਾ ਭਲਾ ਹੀ ਮੰਗੇਗਾ।
ਜਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ, ਗੁਰਦੁਆਰਾ ਸਾਹਿਬ ਅਸੀਂ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਦੋਂ ਜਾ ਕੇ ਅਸੀਂ ਬੈਠਦੇ ਹਾਂ, ਸਰੀਰ ਤੇ ਸਾਡਾ ਹਾਜ਼ਰ ਹੈ ਉੱਥੇ ਗੁਰਦੁਆਰਾ ਸਾਹਿਬ ਵਿੱਚ, ਮਨ ਨਹੀਂ ਹਾਜ਼ਰ। ਮਨ ਅਗਰ ਹਾਜ਼ਰ ਹੈ ਨਾ, ਤੇ ਫੇਰ ਸਾਡੀ ਜਿਹੜੀ ਹੈ ਨਾ ਉੱਥੇ ਹਾਜ਼ਰੀ ਪ੍ਰਵਾਨ ਹੋ ਜਾਂਦੀ ਹੈ ਗੁਰੂ ਦੇ ਸਾਹਿਬ ਦੇ ਚਰਨਾਂ ਦੇ ਵਿੱਚ। ਉੱਥੇ ਫਿਰ ਸਾਡੀ ਹਾਜ਼ਰੀ ਪ੍ਰਵਾਨ ਹੋ ਜਾਂਦੀ ਹੈ। ਜੇ ਮਨੋਂ ਅਸੀਂ ਉੱਥੇ ਨਹੀਂ ਜੁੜੇ, ਤਨ ਸਾਡਾ ਉੱਥੇ ਹੈ ਤੇ ਮਨ ਸਾਡਾ ਕਿਤੇ ਹੋਰ ਹੈ। ਇਸੇ ਤਰ੍ਹਾਂ ਹੀ ਇਨਸਾਨ ਭਟਕਦਾ ਹੈ, ਕਿਉਂਕਿ ਮਨ ਹਾਜ਼ਰ ਨਹੀਂ ਹੈ। ਮਨ ਹਾਜ਼ਰ ਹੈ ਤਾਂ ਸਭ ਕੁਛ ਠੀਕ ਹੈ, ਹਾਜ਼ਰ ਨਾਜ਼ਰ ਉਹਨੂੰ ਵਾਹਿਗੁਰੂ ਨਜ਼ਰ ਆ ਜਾਂਦੇ ਹਨ। ਮਨ ਮੰਦਰ ਦੇ ਅੰਦਰ ਅਗਰ ਇਨਸਾਨ ਦਾ ਦੀਵਾ ਜਲ ਗਿਆ ਹੈ ਨਾ, gurbani ਦਾ ਦੀਵਾ, ਫੇਰ ਉਹਨੂੰ ਕੋਈ ਨਹੀਂ ਬੁਝਾ ਸਕਦਾ। ਭਾਵੇਂ ਜਿੰਨੀ ਮਰਜ਼ੀ ਝੱਖੜ ਝਾਗੀ ਮੀਂਹ ਵਰਸੇ, ਜੋ ਮਰਜ਼ੀ ਹੋਵੇ, ਉਹਨੂੰ ਕੋਈ ਵੀ ਬਾਣੀ ਪੜ੍ਹਨ ਤੋਂ ਰੋਕ ਨਹੀਂ ਸਕਦਾ। ਦੂਜੇ ਪਾਸੇ ਅਸੀਂ ਅਗਰ ਰਾਤ ਨੂੰ ਜਲਦੀ ਨਹੀਂ ਸੁੱਤੇ ਤੇ ਸਾਡੇ ਕੋਲ ਫੇਰ ਸਵੇਰੇ ਉੱਠਿਆ ਨਹੀਂ ਜਾਂਦਾ, ਇਹ ਹੀ ਪੱਕੀ ਸ਼ਰਤ ਹੈ। ਰਾਤ ਨੂੰ ਅਗਰ ਅਸੀਂ ਜਲਦੀ ਸੌਂਦੇ ਹਾਂ, ਟਾਈਮ ਸਿਰ ਸੌਂਦੇ ਹਾਂ, ਤੇ ਸਵੇਰੇ ਸਾਨੂੰ ਫਿਰ ਆਪਣੇ ਆਪ ਹੀ ਵਾਹਿਗੁਰੂ ਸਾਹਿਬ ਜਗਾ ਦਿੰਦੇ ਹਨ। ਸਰੀਰਕ ਰੂਪ ਵਿੱਚ ਸਾਡਾ ਜਾਗਣਾ ਵੀ ਜ਼ਰੂਰੀ ਹੈ। ਸਰੀਰਕ ਰੂਪ ਵਿੱਚ ਜਦੋਂ ਅਸੀਂ ਜਾ ਕੇ ਇਸ਼ਨਾਨ ਕਰਦੇ ਹਾਂ ਤੇ ਫੇਰ ਅਸੀਂ ਜਦੋਂ ਆਪਣੇ ਮਨ ਨੂੰ ਸਮਝਾਉਂਦੇ ਹਾਂ ਕਿ ਬਾਣੀ ਪੜ੍ਹ ਲੈ, ਬਾਣੀ ਪੜ੍ਹ, ਬਾਣੀ ਨੇ ਹੀ ਤੇਰਾ ਸਾਥ ਦੇਣਾ ਹੈ, ਹੋਰ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ। ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨੁਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਤੇਰਾ ਕੋਈ ਬੇਲੀ ਨਹੀਂ, ਕੋਈ ਤੇਰਾ ਸਾਥ ਦੇਣ ਵਾਲਾ ਨਹੀਂ ਹੈ, ਅੰਦਰੇ ਅੰਦਰ ਤੇਰਾ ਮਜ਼ਾਕ ਉਡਾਉਂਦੇ ਹਨ, ਤੇ ਤੇਰਾ ਸਾਥ ਦੇਗਾ ਹਰ ਜਗ੍ਹਾ ਸ਼ਬਦ ਰੂਪ ਵਿੱਚ gurbani ਤੇਰਾ ਸਾਥ ਦੇਗੀ, ਹੋਰ ਤੇਰਾ ਸਾਥ ਕਿਸੇ ਨੇ ਨਹੀਂ ਦੇਣਾ। ਕਿਸੇ ਦੇ ਘਰ ਦੇ ਕੰਮ ਨੂੰ ਅਗਰ ਅਸੀਂ ਕਰਨ ਤੋਂ ਰੋਕਦੇ ਹਾਂ, ਸਾਨੂੰ ਨਹੀਂ ਚੰਗਾ ਲੱਗਦਾ ਕਿ ਕੋਈ ਕਿਸੇ ਦਾ ਚੰਗਾ ਕੰਮ ਹੋ ਰਿਹਾ ਹੈ, ਤੇ ਫੇਰ ਪਰਮਾਤਮਾ ਦੀ ਉਹਨੂੰ ਕਦੀ ਵੀ ਖੁਸ਼ੀ ਨਸੀਬ ਨਹੀਂ ਹੋਏਗੀ। ਇਨਸਾਨ ਕਦੀ ਵੀ ਕਿਸੇ ਦਾ ਹੁੰਦਾ ਕੰਮ ਨਾ ਵਿਗਾੜੇ ਤੇ ਦਰਗਾਹ ਵਿੱਚ ਉਹਨੂੰ ਪਰਮਾਤਮਾ ਕਬੂਲ ਕਰਦੇ ਹਨ। ਇੱਦਾਂ ਨਹੀਂ ਹੋਣਾ ਚਾਹੀਦਾ ਕਿ ਦੇਖੋ ਚਾਰ ਜਣੇ ਅਸੀਂ ਇਕੱਠੇ ਬੈਠੇ ਹਾਂ, ਪਰਿਵਾਰ ਵਿੱਚ ਹਾਂ, ਚਾਹੇ ਅਸੀਂ ਦੋਸਤਾਂ ਵਿੱਚ ਹਾਂ, ਚਾਹੇ ਕਿਤੇ ਵੀ ਹਾਂ, ਬੈਠੇ ਤੇ ਅਸੀਂ ਇਕੱਠੇ ਹਾਂ, ਲੇਕਿਨ ਸਾਡੇ ਹਿਰਦੇ ਅੰਦਰ ਅਗਲੇ ਦੇ ਪ੍ਰਤੀ ਕੀ ਹੈ, ਮੱਥੇ ਤੇ ਤੇ ਕਿਸੇ ਦੇ ਨਹੀਂ ਲਿਖਿਆ ਹੁੰਦਾ ਕੌਣ ਕਿੱਦਾਂ ਦਾ ਹੈ ਤੇ ਕੌਣ ਕਿੱਦਾਂ ਦਾ। ਕਿਸੇ ਦੇ ਦਿਲ ਵਿੱਚ ਕੀ ਹੈ, ਇਹ ਪਰਮਾਤਮਾ ਹੀ ਜਾਣਦੇ ਹਨ, ਅਸੀਂ ਨਹੀਂ ਜਾਣਦੇ। ਸੋ ਸਾਨੂੰ ਇਹ ਕਰਨਾ ਚਾਹੀਦਾ ਹੈ ਕਿ ਆਪਣੇ ਵਾਹਿਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਅੱਜ ਦਾ ਸਮਾਂ ਹੈ ਨਾ ਜਿਹੜਾ, ਇਹ ਕਿਸੇ 'ਤੇ ਵੀ ਭਰੋਸਾ ਕਰਨ ਦੇ ਲਾਇਕ ਨਹੀਂ ਹੈ।
ਜਿੱਦਾਂ ਅਸੀਂ ਕਹਿੰਦੇ ਹਾਂ ਕਿ ਸਾਡੇ ਘਰ ਵਿੱਚ ਕੋਈ ਵੀ ਰਿਸ਼ਤੇਦਾਰੀ ਦੇ ਵਿੱਚ ਵੀ ਅਸੀਂ ਕਹਿੰਦੇ ਹਾਂ ਕਿ ਜੇ ਅਸੀਂ ਸੁਖੀ ਰਹਿਣਾ ਹੈ ਤੇ ਅਸੀਂ ਕਿਸੇ ਨਾਲ ਮੇਲ ਵਰਤਨ ਨਹੀਂ ਰੱਖਣਾ, ਲੇਕਿਨ ਮੇਲ ਵਰਤਨ ਕੀਤੇ ਬਗੈਰ ਵੀ ਇਨਸਾਨ ਨਹੀਂ ਰਹਿ ਸਕਦਾ। ਜੇ ਆਪਣੇ ਆਪ ਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਕਿਸੇ ਨਾਲ ਮੇਲ ਵਰਤਨ ਨਹੀਂ ਰੱਖਣਾ, ਮਿਲਣਾ ਨਹੀਂ, ਵਰਤਣਾ ਨਹੀਂ, ਤੇ ਫਿਰ ਅਸੀਂ ਵੀ ਕਿਸੇ ਦੇ ਨਾਲ ਮੇਲ ਵਰਤਨ ਕਿੱਦਾਂ ਰੱਖ ਸਕਦੇ ਹਾਂ? ਮਿਲਾਪ ਕਿੱਦਾਂ ਹੋ ਸਕਦਾ ਹੈ ਕਿਸੇ ਦੇ ਨਾਲ? ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਹੈ ਨਾ, ਜਬ ਲਗ ਦੁਨੀਆ ਰਹੀਏ, ਕੁਛ ਸੁਣੀਏ ਤੇ ਕੁਛ ਕਹੀਏ, ਕੁਛ ਕਹੀਏ ਤੇ ਕੁਛ ਸੁਣੀਏ, ਕਹਿਣਾ ਸੁਣਨਾ ਵੀ ਪੈਂਦਾ ਹੈ। ਇਸ ਕਰਕੇ ਅਗਰ ਅਸੀਂ ਆਪਣੇ ਘਰ ਵਿੱਚ ਖੁਸ਼ੀਆਂ ਚਾਹੁੰਦੇ ਹਾਂ ਤੇ ਫਿਰ ਅਸੀਂ ਕਿਸੇ ਦੇ ਪ੍ਰਤੀ ਆਪਣੇ ਦਿਲ ਵਿੱਚ ਇਹ ਗੱਲ ਕਿਉਂ ਲਿਆਉਂਦੇ ਹਾਂ ਕਿ ਇਹਦੀ ਇਹ ਵੀ ਚੀਜ਼ ਖਰਾਬ ਹੋ ਜੇ ਤੇ ਉਹ ਵੀ ਚੀਜ਼ ਖਰਾਬ ਹੋ ਜੇ, ਇਹਦਾ ਉਹ ਵੀ ਖਰਾਬ ਹੋ ਜੇ ਤੇ ਉਹ ਵੀ ਖਰਾਬ ਹੋ ਜੇ। ਸਾਡੀ ਅੱਖ ਜਿਹੜੀ ਹੋਣੀ ਚਾਹੀਦੀ ਹੈ ਨਾ, ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਆਪਣੇ ਪ੍ਰਤੀ ਅਗਰ ਅਸੀਂ ਚੰਗੇ ਹਾਂ, ਆਪਣੇ ਬੱਚਿਆਂ ਪ੍ਰਤੀ ਅਗਰ ਅਸੀਂ ਚੰਗੇ ਹਾਂ, ਆਪਣੇ ਬੱਚਿਆਂ ਪ੍ਰਤੀ ਅਗਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਬੱਚਾ ਵਧੇ ਫੁੱਲੇ, ਸਾਰੇ ਕੰਮ ਚੰਗੀ ਤਰ੍ਹਾਂ ਕਰੇ, ਤੇ ਫਿਰ ਬੇਗਾਨੇ ਦੇ ਘਰ ਵਿੱਚ ਵੀ ਸਾਡਾ ਇਹੋ ਹੀ ਹੋਣਾ ਚਾਹੀਦਾ ਹੈ ਕਿ ਅਗਲੇ ਦੇ ਵੀ ਅਸੀਂ ਸੁੱਖ ਮੰਗੀਏ, ਖੁਸ਼ੀ ਮੰਗੀਏ। ਕਹਿੰਦੇ ਨੇ ਕਿ ਸੁੱਖ ਦਿੱਤਿਆਂ ਹੀ ਸੁੱਖ ਮਿਲਦੇ ਹਨ, ਤੇ ਜੇ ਦੁੱਖ ਦਿਓ ਤੇ ਅਗਲੇ ਨੇ ਦੁੱਖ ਹੀ ਸੁਣਾਉਣਾ ਹੈ। ਜੇ ਅਸੀਂ ਕਿਸੇ ਨੂੰ ਦੁੱਖ ਸੁਣਾਵਾਂਗੇ, ਅਗਲਾ ਪਤਾ ਨਹੀਂ ਕਿੰਨੇ ਦੁੱਖ ਸਾਡੇ ਅੱਗੇ ਰੱਖ ਦਿੰਦਾ ਹੈ ਥਾਲੀ 'ਚ ਪਾ ਕੇ ਵੀ ਆਹ ਲੈ, ਮੇਰੇ ਕੋਲ ਵੀ ਇਹੋ ਹੀ ਹੈ, ਦੁੱਖ ਹੀ ਹੈ। ਸੋ ਸਾਨੂੰ ਹਮੇਸ਼ਾ ਹੀ ਆਪਣੇ ਆਪ ਦੇ ਅੰਦਰ ਇਹ ਹੋਣਾ ਚਾਹੀਦਾ ਹੈ ਕਿ ਜਦੋਂ ਗੁਰਦੁਆਰਾ ਸਾਹਿਬ ਜਾਈਏ ਨਾ, ਸੰਭਲ ਕੇ ਬਹੀਏ ਉੱਥੇ, ਇੱਦਾਂ ਜਾਈਏ ਕਿ ਜਿੱਦਾਂ ਵੀ ਮਨ ਤੇ ਉੱਥੇ ਹਾਜ਼ਰ ਹੋਣਾ ਚਾਹੀਦਾ ਹੈ। ਤਨ ਹਾਜ਼ਰ ਕੀਤਿਆਂ, ਮੱਥਾ ਟੇਕਿਆ, ਚਲੋ ਮੱਥਾ ਟੇਕ ਦਿੱਤਾ, ਆਪਣੀ ਫਾਰਮੈਲਿਟੀ ਪੂਰੀ ਕੀਤੀ, ਲੇਕਿਨ ਮਨ ਹਾਜ਼ਰ ਨਹੀਂ ਹੈ। ਮਨ ਸਾਡਾ ਘਰ ਹੈ, ਮਨ ਹੋਣਾ ਚਾਹੀਦਾ ਹੈ। ਮਨ ਵਿੱਚ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਕਈ ਲੋਕ ਇੱਦਾਂ ਕਰਦੇ ਹਨ ਕਿ ਕੌਣ ਹੈ ਰੱਬ, ਕੌਣ ਹੈ ਪਰਮਾਤਮਾ? ਜੇ ਰੱਬ ਹੈ, ਜੇ ਪਰਮਾਤਮਾ ਹੈ ਤੇ ਤੇਰੇ ਘਰ ਦੇ ਕੰਮ ਕਿਉਂ ਨਹੀਂ ਹੁੰਦੇ? ਇੱਥੇ ਵੀ ਇੱਕ ਸਵਾਲ ਬਹੁਤ ਵੱਡਾ ਹੈ। ਉਹਦਾ ਜਵਾਬ ਇਹ ਹੈ, ਅਗਰ ਕੰਮ ਨਹੀਂ ਹੁੰਦੇ ਤੇ ਅਸੀਂ ਥੋੜ੍ਹੀ ਦੇਰ ਵਾਸਤੇ ਰੋਕ ਸਕਦੇ ਹਾਂ, ਉਸ ਕੰਮ ਨੂੰ ਰੋਕ ਸਕਦੇ ਹਾਂ। ਕਰਨਾ ਪਰਮਾਤਮਾ ਨੇ ਹੀ ਹੈ, ਕਿਸੇ ਇਨਸਾਨ ਨੇ ਕਿਸੇ ਦਾ ਕੰਮ ਨਹੀਂ ਕਰਨਾ। ਅਗਰ ਕੋਈ ਕਿਸੇ ਦਾ ਕੰਮ ਕਰੇਗਾ ਵੀ ਨਾ, ਤੇ ਉਹ ਮਿਹਣੇ ਹੀ ਮਾਰੇਗਾ। ਕਰਨਾ ਪਰਮਾਤਮਾ ਨੇ ਹੀ ਹੈ, ਪਰਮਾਤਮਾ ਹੀ ਕਰਨ ਵਾਲਾ ਹੈ। ਦੁਨੀਆ ਤੇ ਜੋ ਵੀ ਕੰਮ ਹੁੰਦੇ ਹਨ ਨਾ, ਪਰਮਾਤਮਾ ਦੇ ਕੀਤਿਆਂ ਹੀ ਹੁੰਦੇ ਹਨ, ਸਾਡੇ ਕੀਤਿਆਂ ਨਹੀਂ ਹੁੰਦੇ। ਸੋ ਆਪਣਾ ਮਨ ਹਾਜ਼ਰ ਰੱਖੀਏ, ਤਨ ਜਿਹੜਾ ਹੈ ਨਾ, ਉਹ ਕਿਤੇ ਵੀ ਚੱਲ ਕੇ ਜਾ ਸਕਦਾ ਹੈ ਤੇ ਮਨ ਜਿਹੜਾ ਹੈ ਨਾ, ਇੱਕ ਸਕਿੰਟ ਵਿੱਚ, ਇੱਕ ਫੁਰਨੇ ਦੇ ਵਿੱਚ ਜਿੱਥੇ ਅਸੀਂ ਬੈਠੇ ਹਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਹੋ ਕੇ ਆ ਜਾਂਦਾ ਹੈ। ਮਨ ਵਿਦੇਸ਼ਾਂ ਵਿੱਚ ਚਲ ਜਾਂਦਾ ਹੈ, ਆਪਣੇ ਭੈਣ ਭਰਾਵਾਂ ਵਿੱਚ ਚਲ ਜਾਂਦਾ ਹੈ। ਮਨ ਤੇ ਅੰਦਰ ਹੈ ਤੇ ਤਨ ਜਿਹੜਾ ਹੈ, ਜਿੱਥੇ ਅਸੀਂ ਬੈਠੇ ਹਾਂ, ਉੱਥੇ ਬੈਠਿਆਂ ਬੈਠਿਆਂ ਹੀ ਸੋਚ ਵਿਚਾਰ ਫੁਰਨਾ ਸਾਡਾ ਕਿੱਥੇ ਚਲਾ ਜਾਂਦਾ ਹੈ, ਪਤਾ ਹੀ ਨਹੀਂ ਕਿਹੜੀਆਂ ਗੱਲਾਂ ਵਿੱਚ ਜਾ ਕੇ ਸਾਡਾ ਮਨ ਜਿਹੜਾ ਹੈ ਨਾ ਘੁੰਮਦਾ ਹੈ ਤੇ ਸਾਨੂੰ ਨਚਾਉਂਦਾ ਹੈ। ਕਹਿੰਦੇ ਹਨ ਵਾਹਿਗੁਰੂ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਅਗਰ ਮਿਹਰ ਕਰਨ ਤੇ ਇਨਸਾਨ ਦੇ ਉੱਤੇ ਮਨ ਵੀ ਵੱਸ ਆ ਸਕਦਾ ਹੈ। ਵਾਹਿਗੁਰੂ ਦੇ ਵੱਸ ਵਿੱਚ ਜਿਹਦਾ ਮਨ ਆ ਗਿਆ ਨਾ, ਉਹਨੂੰ ਕੋਈ ਹਿਲਾ ਨਹੀਂ ਸਕਦਾ ਦੁਨੀਆ ਦਾ, ਕੋਈ ਵੀ ਨਹੀਂ। ਭਾਵੇਂ ਜਿੰਨਾ ਮਰਜ਼ੀ ਕੋਈ ਬਲੀ ਹੋਵੇ, ਪਰਮਾਤਮਾ ਉਹਦੇ ਸਿਰ 'ਤੇ ਹੱਥ ਦੇ ਕੇ ਰੱਖਦੇ ਹਨ ਤੇ ਉਹਦੇ ਘਰ ਦੇ ਕਾਰਜ ਪਰਮਾਤਮਾ ਆਪ ਹੀ ਕਰਨਗੇ। ਉਹਨੂੰ ਕਿਸੇ ਕੋਲੋਂ ਭੀਖ ਮੰਗਣ ਦੀ ਕੋਈ ਲੋੜ ਨਹੀਂ। ਮਨ ਹਾਜ਼ਰ ਕਰੋ ਗੁਰੂ ਅੱਗੇ, ਤਨ ਹਾਜ਼ਰ ਕੀਤਾ ਹੈ, ਗਏ ਹੋ ਚੱਲ ਕੇ ਘਰੋਂ ਮੱਥਾ ਟੇਕਣ। ਅਗਰ ਘਰੋਂ ਹੀ ਤੁਹਾਡੇ ਦਿਲ ਵਿੱਚ ਵਿਚਾਰ ਆ ਗਈ ਹੈ ਕਿ ਗੁਰਦੁਆਰਾ ਸਾਹਿਬ ਜਾਣਾ ਹੈ, ਅੱਜ ਹਰਿਮੰਦਰ ਸਾਹਿਬ ਜਾਣਾ ਹੈ, ਕਿਤੇ ਜਾਣਾ ਹੈ, ਮਨ ਅਗਰ ਉਹ ਹਾਜ਼ਰ ਹੈ ਨਾ, ਤੁਹਾਡਾ ਘਰ ਬੈਠਿਆਂ ਹੀ ਉੱਥੇ ਹਾਜ਼ਰੀ ਲੱਗ ਚੁੱਕੀ ਹੈ। ਪਰਮਾਤਮਾ ਨੇ ਤੁਹਾਡੀ ਹਾਜ਼ਰੀ ਲਾ ਲਈ ਹੈ, ਕਬੂਲ ਕਰ ਲਈ ਹੈ। ਤੁਸੀਂ ਤਦ ਹੀ ਘਰੋਂ ਚੱਲ ਕੇ ਜਾਂਦੇ ਹੋ ਗੁਰਦੁਆਰਾ ਸਾਹਿਬ। ਸੋ ਆਪ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ, ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਦਾ ਕੰਮ ਨਾ ਵਿਗਾੜਿਓ ਚੁਗਲੀ ਕਰਕੇ। ਜਿਹੜਾ ਇਨਸਾਨ ਕਿਸੇ ਦਾ ਕੰਮ ਚੁਗਲੀ ਕਰਕੇ ਵਿਗਾੜਦਾ ਹੈ ਨਾ, ਉਹ ਜਿਹੜਾ ਆਪਣਾ ਪਾਪ ਦਾ ਬੀਜ ਬੀਜ ਚੁੱਕਿਆ ਹੈ ਤੇ ਅੱਗੋਂ ਉਹਦੇ ਬੱਚਿਆਂ ਤੇ ਅੱਗੇ ਆਉਂਦਾ ਹੈ, ਹੋਰ ਕਿਸੇ ਦੇ ਅੱਗੇ ਨਹੀਂ ਆਉਂਦੇ। ਕਹਿੰਦੇ ਨੇ ਮਾਪਿਆਂ ਦਾ ਕੀਤਾ ਜਿਹੜਾ ਨਾ ਅਗਰ ਚੰਗਾ ਕੰਮ, ਉਹ ਬੱਚੇ ਵਧਦੇ ਫਲਦੇ ਹਨ, ਤੇ ਜੇ ਮਾਂ ਪਿਓ ਨੇ ਬੁਰਾ ਕੰਮ ਕੀਤਾ ਹੈ ਤੇ ਬੱਚਿਆਂ ਦੇ ਅੱਗੇ ਆ ਜਾਂਦਾ ਹੈ। ਸੋ ਆਪ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।